ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਕੁੜਤੀ ਬਣਾਉਣੀ ਸ਼ੁਰੂ ਕਰਾਂਗੇ ਜੀ। ਇਹ ਪਹਿਲਾਂ ਬਾਹਾਂ ਦੀ ਲੇੜੀ ਆਪਾਂ ਨੇ ਮੋੜ ਲੈਣੀ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਕੱਟ ਲਾਉਣਾ ਆਪਾਂ ਨੇ। ਇਹ ਕੱਟ ਤੋਂ ਆਪਾਂ ਨੇ ਅੰਦਰ ਨੂੰ ਫੋਲਡ ਕਰ ਲੈਣੀ ਹੈ, ਜਿਵੇਂ ਕਿ ਆਪਾਂ ਲੇੜ ਮੋੜਦੇ ਹੁੰਦੇ ਆ। ਇਸ ਤਰੀਕੇ ਨਾਲ ਇਹਨਾਂ ਦੀ ਮੂਹਰੀ ਮੁੜ ਜੂਗੀ ਜੀ। ਜਿਹੜੀ ਇਹਨਾਂ ਦੀ ਬਾਹਾਂ ਦੀ ਸਿਲਾਈ ਹੈ ਤੇ ਉਹਦੀ ਵੀਡੀਓ ਕੱਲ੍ਹ ਨੂੰ ਪਾਵਾਂਗੇ। ਅੱਜ ਆਪਾਂ ਬਣਾਵਾਂਗੇ ਗਲਾ ਤੇ ਪਲੇਟਾਂ। ਸਾਰੀ ਸਿਲਾਈ ਜੇ ਇੱਕੋ ਦਿਨ ਪਾਉਂਦੇ ਆ ਜੀ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਹ ਦੇਖੋ ਜੀ, ਇਹ ਰੈਡੀਮੇਡ ਗੋਲ ਗਲੇ ਨੇ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਵੀ ਕਰ ਦਿਆ ਕਰੋ। ਇਹ ਦੇਖੋ, ਇਹ ਰੈਡੀਮੇਡ ਗੋਲ ਗਲਾ ਗਾ। ਇਹੀ ਗਲਾ ਆਪਾਂ ਜਿਹੜਾ ਵਰਤਣਾ ਗਾ, ਕਿਉਂਕਿ ਜੇਕਰ ਜਿਵੇਂ ਨਵਾਂ ਕੰਮ ਜਿਹੜੀਆਂ ਮੇਰੀਆਂ ਭੈਣਾਂ ਸਿੱਖਦੀਆਂ ਨੇ, ਉਹਨਾਂ ਤੋਂ ਸਹੀ ਸ਼ੇਪ 'ਚ ਨਹੀਂ ਕਟਿੰਗ ਹੁੰਦਾ। ਇਹ ਥੋੜ੍ਹਾ ਜਿਹਾ ਵੱਧ ਚੌੜਾ ਹੁੰਦਾ ਜੀ। ਕਦੇ ਵੀ ਰੈਡੀਮੇਡ ਤੁਸੀਂ ਗਲੇ ਲੈ ਕੇ ਆਓ, ਕਿਉਂਕਿ ਜ਼ਿਆਦਾ ਛੋਟੇ ਜੇਕਰ ਸਾਈਜ਼ ਆਪਾਂ ਲੈ ਕੇ ਆਉਂਦੇ ਹਾਂ ਤਾਂ ਉਹ 7 ਇੰਚ ਦਾ ਗਲਾ ਹੁੰਦਾ ਗਾ ਅਤੇ ਉਹ 6.5 ਇੰਚ ਦਾ ਤਿਆਰ ਰਹਿ ਜਾਂਦਾ। ਕਈ ਵਾਰੀ ਕਿਸੇ ਵੱਡੇ ਨਾਪ 'ਚ ਪਾਉਣਾ ਪੈ ਜੇ, ਫਿਰ ਉਹ ਛੋਟਾ ਰਹਿ ਜਾਂਦਾ। ਇਹਦੀ ਜਿਹੜੀ ਚੌੜਾਈ ਹੁੰਦੀ ਹੈ ਉਹ 5.5 ਤੋਂ 5.75 ਤੱਕ ਹੁੰਦੀ ਹੈ, ਪਰ ਇੰਨੀ ਚੌੜਾਈ ਨਹੀਂ ਰੱਖਣੀ ਜੀ ਆਪਾਂ ਨੇ, 5.25 ਜਾਂ 5। ਜੇਕਰ ਭਾਰੀ ਆਪਾਂ ਨਾਪ 'ਤੇ ਪਾ ਰਹੇ ਹਾਂ ਤਾਂ 5.25, ਜੇਕਰ ਨੋਰਮਲ ਨਾਪ ਹੈਗਾ ਤਾਂ 5। ਇਹ ਦੇਖੋ ਜੀ, ਆਪਾਂ ਨੇ ਗਲੇ ਦੀ ਲੰਬਾਈ ਨਾਪ ਲਈ, 7.5 ਤੇ ਆਪਾਂ ਨੇ ਨਿਸ਼ਾਨ ਲਾ ਲਿਆ। ਉਹਨਾਂ ਦਾ ਗਲਾ ਜਿਹੜਾ ਤਿਆਰ ਹੈ ਉਹ 7 ਹੈਗਾ ਜੀ, ਇਸ ਲਈ 7.5 ਤੇ ਆਪਾਂ ਨਿਸ਼ਾਨ ਲਾ ਲਿਆ ਵੀ ਅੱਧਾ ਕੁ ਇੰਚ ਜਿਹੜਾ ਸਿਲਾਈਆਂ 'ਚ ਰਹਿ ਜਾਂਦਾ ਗਾ। ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਇਹਦੀ ਸਿਲਾਈ ਸਹੀ ਤਰੀਕੇ ਨਾਲ ਮਾਰ ਕੇ ਆਪਾਂ ਮਸ਼ੀਨ ਤੇ ਦੱਸਾਂਗੇ ਜੀ। ਤੇ ਇਹਦੇ ਵਿੱਚ ਕੁੜਤੀ 'ਚ ਅੱਜ ਆਪਾਂ ਪਲੇਟਾਂ ਪਾਉਣੀਆਂ ਨੇ। ਪਲੇਟਾਂ ਪਾਉਣ ਦਾ ਵੀ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੇ ਤੇ ਪਲੇਟਾਂ 'ਚ ਕਿੰਨਾ ਮਾਰਜਨ ਛੱਡਣਾ ਤੁਹਾਨੂੰ ਇਹ ਵੀ ਦੱਸਾਂਗੇ ਵੀ ਜ਼ਿਆਦਾ ਚੌੜੀਆਂ ਪਲੇਟਾਂ ਦਾ ਕੀ ਨੁਕਸਾਨ ਹੈ ਤੇ ਆਪਾਂ ਨੇ ਕਿੰਨਾ ਕੁ ਮਾਰਜਨ ਛੱਡਣਾ ਗਾ। ਇਹ ਦੇਖੋ ਜੀ, ਆਪਾਂ ਮੋਢੇ ਤੇ ਕੱਟ ਲਾਇਆ ਸੀਗਾ, ਜਿੱਥੋਂ ਆਪਣੀ ਕੱਪ ਪਲੇਟਾਂ ਜਿਵੇਂ ਪਾਉਣੀਆਂ ਨੇ, ਉੱਥੇ ਮੈਂ ਕੱਟ ਲਾ ਦੇਣੀ ਹੁੰਦੀ ਆ ਵੀ ਸਟਾਰਟਿੰਗ ਤੇ ਵੀ, ਤਾਂ ਕਿ ਆਪਾਂ ਨੂੰ ਜਦੋਂ ਪਲੇਟ ਪਾਉਂਦੇ ਆ ਤਾਂ ਵਾਰ-ਵਾਰ ਵੀ ਐਵੇਂ ਨਾ ਹੋਵੇ ਵੀ ਕਿੱਥੋਂ ਪਾਉਣੀ ਸ਼ੁਰੂ ਕਰੀਏ, ਵੀ ਇੱਕ ਪਲੇਟ ਉੱਚੀ ਜਾਂ ਨੀਵੀਂ ਨਾ ਹੋ ਜੇ। ਇਹ ਆਪਾਂ ਨੇ ਮਾਰਜਨ ਛੱਡਣਾ ਜੀ, ਜਿੰਨਾ ਕੁ ਆਪਣਾ ਮਸ਼ੀਨ ਦਾ ਪੈਰ ਹੁੰਦਾ, ਬਸ ਉਸ ਤੋਂ ਥੋੜ੍ਹਾ ਜਿਹਾ ਸੂਤ ਭਰ ਵੱਧ ਛੱਡ ਲਿਓ, ਪਰ ਜ਼ਿਆਦਾ ਨਾ ਛੱਡਿਓ। ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਪਲੇਟਾਂ ਦੇ ਵਿੱਚ ਅੱਧਾ ਅੱਧਾ ਪੌਣਾ ਪੌਣਾ ਇੰਚ ਦਾ ਮਾਰਜਨ ਦੇ ਦਿੰਦੀਆਂ ਨੇ। ਉਹ ਜਦੋਂ ਆਪਾਂ ਪਲੇਟਾਂ ਦੇ ਉੱਥੇ ਪ੍ਰੈਸ ਕਰਦੇ ਹਾਂ ਕੁੜਤੀ ਤੇ, ਫਿਰ ਉੱਥੇ ਬੁਲਬੁਲੇ ਜਿਹੇ ਬਣੀ ਜਾਂਦੇ ਨੇ। ਇੰਨਾ ਮਾਰਜਨ ਨਾ ਛੱਡਿਆ ਕਰੋ ਜੀ ਪਲੇਟਾਂ 'ਚ।
ਤੇ ਇੱਕ ਜਦੋਂ ਬੰਦ ਕਰਨਾ ਨਾ ਤੁਸੀਂ, ਵੀਡੀਓ ਦੇ ਵਿੱਚ ਜ਼ਿਆਦਾ ਬਰੀਕ ਸਲਾਈਆਂ ਦਿਸਦੀਆਂ ਨਹੀਂ ਹੈਗੀਆਂ। ਇਹ ਦੇਖੋ ਜੀ, ਬਿਲਕੁਲ ਵੀ ਜਦੋਂ ਆਪਾਂ ਨੇ ਬੰਦ ਕਰਨਾ, ਇੱਕਦਮ ਨਹੀਂ ਪਲੇਟ ਬੰਦ ਕਰਨੀ ਹੈਗੀ, ਵੀ ਉਹਨੂੰ ਤਿੱਖੀ ਬਣਾਉਣਾ ਗਾ ਆਪਾਂ ਨੇ। ਲਗਭਗ 1 ਇੰਚ ਤੋਂ ਆਪਾਂ ਨੇ ਉਹਦੀ ਸ਼ੇਪ ਦੇਣੀ ਸ਼ੁਰੂ ਕਰ ਦੇਣੀ ਹੈਗੀ, ਵੀ ਘਟਾਉਂਦੇ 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 ਜਾਣਾ ਗਾ। ਬਿਲਕੁਲ ਵੀ ਇੱਕੋ ਦਮ ਗਲਾਈ ਦੇ ਕੇ ਬੰਦ ਨਾ ਕਰਿਆ ਕਰੋ, ਉਹ ਤਰੀਕਾ ਬਿਲਕੁਲ ਸਹੀ ਨਹੀਂ ਹੈਗਾ ਜੀ। ਇਹ ਦੇਖੋ, ਆਪਾਂ ਸਾਈਡ ਪਲੇਟਾਂ ਪਾ ਰਹੇ ਹਾਂਗੇ। ਇਸ ਤਰੀਕੇ ਨਾਲ ਹੱਥ ਨਾਲ ਥੋੜ੍ਹਾ ਜਿਹਾ ਖਿੱਚ ਕੇ ਰੱਖਿਆ ਕਰੋ। ਜਿਹੜੀ ਸਾਈਡ ਪਲੇਟ ਹੁੰਦੀ ਹੈ, ਇਹ ਰੇਬ ਲੀਰ ਵਾਂਗੂ ਹੋ ਜਾਂਦੀ ਹੈਗੀ। ਜੇ ਆਪਾਂ ਆਪਣਾ ਜਿਹੜੀ ਸਿਲਾਈ ਉਹ ਟਾਈਟ ਹੋਊਗੀ ਤਾਂ ਜਦੋਂ ਕਈ ਵਾਰੀ ਖਿੱਚ ਪੈ ਜਾਂਦੀ ਹੈ, ਫਿਰ ਜਾਂ ਕੱਪੜਾ ਵਾਸ਼ ਕਰਦੇ ਆਪਾਂ ਨਿਚੋੜਨ ਲੱਗ ਜਾਂਦੇ ਹਾਂ, ਉਦੋਂ ਟੁੱਟ ਜਾਂਦੀਆਂ ਨੇ ਇਹ ਸਿਲਾਈਆਂ। ਤੁਸੀਂ ਦੇਖ ਸਕਦੇ ਹੋ ਜੀ, ਇੰਨੀਆਂ ਕੁ ਮਾਰਜਨ ਨਾਲ ਮੈਂ ਪਲੇਟਾਂ ਪਾਉਣੀ ਹੈਗੀ। ਜਿਹੜਾ ਕੋਈ ਐਵੇਂ ਹੈਗਾ ਵੀ ਅੱਧਾ ਪੌਣਾ ਇੰਚ ਦਾ ਮਾਰਜਨ ਛੱਡ ਦਿੰਦੇ ਆਪਾਂ ਪਲੇਟਾਂ 'ਚ, ਉਹ ਸਹੀ ਵੀ ਜਿਹੜਾ ਤਰੀਕਾ ਨਹੀਂ ਹੈਗਾ। ਇਹ ਐਵੇਂ ਆਪਾਂ ਲੰਬੀਆਂ ਸਿੱਧੀਆਂ ਪਲੇਟਾਂ ਦਾ ਕਰਨਾ ਜੀ। ਉਹਦੇ ਵਿੱਚ ਵੀ ਸਿਰਫ ਪੈਰ ਤੋਂ ਥੋੜ੍ਹਾ ਜਿਹਾ ਸੂਤ ਭਰ ਵੱਧ ਮਾਰਜਨ ਛੱਡਣਾ, ਇਸ ਤੋਂ ਜ਼ਿਆਦਾ ਨਹੀਂ। ਇਹ ਜਿਵੇਂ ਕਾਟਨ ਦਾ ਸੂਟ ਹੈ, ਕਾਟਨ ਦੇ ਸੂਟ ਦੇ ਨੀਚੇ ਜਿਹੜੀ ਆਪਾਂ ਨੇ ਲੀਰ ਲਾਉਣੀ ਹੈਗੀ, ਉਹ ਸਿਰਫ ਇੱਕ ਪਾਸੇ ਤੋਂ ਲਾਉਣੀ ਹੈ, ਵੀ ਡਬਲ ਫੋਲਡ ਕਰਕੇ ਲੀਰ ਨਹੀਂ ਲੱਗਦੀ ਹੈਗੀ ਇਹਦੇ ਵਿੱਚ। ਇਸ ਤਰ੍ਹਾਂ ਕੋਈ ਵੇਸਟ ਕੱਪੜਾ ਲੈ ਲਾਂਗੇ ਜੀ, ਉਹਦੇ ਵਿੱਚੋਂ 1.25 ਇੰਚ, 1.5 ਇੰਚ ਚੌੜੀ ਆਪਾਂ ਪੱਟੀ ਕੱਟ ਲੈਣੀ ਹੈਗੀ। ਇਹ ਆਪਾਂ ਨੇ ਪਲੇਟ ਦੇ ਨੀਚੇ ਲਾਉਣੀ ਆ, ਆਪਣੀਆਂ ਸਿੱਧੀਆਂ ਪਲੇਟਾਂ ਦੇ ਨੀਚੇ। ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ ਜੀ, ਸਿੱਧਾ ਪਾਸਾ ਉੱਪਰ ਰੱਖਣਾਗਾ ਤੇ ਆਪਣੀ ਪਲੇਟ ਆ ਜਿਹੜੀ ਉਹ ਪੁੱਠੇ ਪਾਸੇ ਤੋਂ ਪੈਂਦੀ ਹੈ। ਇਹਨੂੰ ਆਪਾਂ ਨੇ ਸੈਂਟਰ ਜੇ 'ਚ ਰੱਖ ਲੈਣਾਗਾ ਤੇ ਐਵੇਂ ਆਪਾਂ ਸਿੱਧੀਆਂ ਪਲੇਟਾਂ 'ਚ ਵੀ ਜ਼ਿਆਦਾ ਕੱਪੜਾ ਨਹੀਂ ਛੱਡਣਾ ਹੈਗਾ, ਸਿਰਫ ਪੈਰ ਤੋਂ ਥੋੜ੍ਹਾ ਜਿਹਾ ਵਧਾ ਕੇ ਮਾਰਜਨ ਛੱਡਣਾਗਾ। ਬਾਕੀ ਪਲੇਟਾਂ ਇਹ ਹੈ ਜੀ, ਜੇ ਤਾਂ ਜਿਵੇਂ ਹੁਣ ਉਹਨਾਂ ਦੀ ਮਤਲਬ ਕਿ ਵੀ ਜਿਹੜੀ ਚੈਸਟ ਹੈਗੀ ਉਹ ਹੈਗੀ ਆ 20 ਤੇ ਉਹਨਾਂ ਦੀ ਕਮਰ ਹੈਗੀ ਆ 16, ਤਾਂ ਤਾਂ ਤੁਸੀਂ ਇੰਨੀ ਜ਼ਿਆਦਾ ਵੀ ਡੂੰਘੀ ਪਲੇਟ, ਡੀਪ ਪਲੇਟ ਪਾਓ। ਨਹੀਂ, ਤੁਹਾਨੂੰ ਬਸ ਨੋਰਮਲ ਇੰਨੀ ਕੁ ਪੈਰ ਪੈਰ ਦੇ ਮਾਰਜਨ ਵਾਲੀ ਪਲੇਟ ਪਾਓ, ਉਹਦੇ ਵਿੱਚ ਜ਼ਿਆਦਾ ਪਲੇਟਾਂ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਦੋਂ ਆਪਾਂ ਨੇ ਫਿਟਿੰਗ ਦਾ ਵੀ ਸਿਲਾਈ ਲਾਉਣੀ ਆ, ਉਹਦੇ ਵਿੱਚ ਆਪਾਂ ਨੇ ਸਹੀ ਨਾਪ ਕਰਕੇ ਨਿਸ਼ਾਨ ਲਾ ਲੈਣੇ ਨੇ। ਜੇਕਰ ਜ਼ਿਆਦਾ ਫਿਟਿੰਗ ਦਾ ਵੀ ਆਪਣੀ ਛਾਤੀ ਤੇ ਕਮਰ ਜ਼ਿਆਦਾ ਵੀ ਹੈਗੀ ਆ ਉਹਨਾਂ ਦੇ, ਪਤਲੇ ਜ਼ਿਆਦਾ ਹੋਵੇ, ਤਾਂ ਉਹਨਾਂ ਦੇ ਪਾ ਸਕਦੇ ਹਾਂ ਆਪਾਂ ਜ਼ਿਆਦਾ ਪਲੇਟ ਵੀ ਡੂੰਘੀ ਜਿਹੜੀ। ਇਹ ਦੇਖ ਸਕਦੇ ਹੋ ਜੀ, ਇੱਕ ਸਾਈਡ ਤੇ ਲਾਇਆ ਆਪਾਂ ਨੇ ਇਹ ਕੱਪੜਾ, ਦੋਨੋਂ ਸਾਈਡ ਨਹੀਂ ਲਾਇਆ। ਕਾਟਨ ਦੇ ਸੂਟਾਂ ਦੇ ਤੁਸੀਂ ਇਸੇ ਤਰੀਕੇ ਨਾਲ ਪਲੇਟਾਂ ਪਾ ਸਕਦੇ ਹੋ। ਜਿਹੜੇ ਛਿੱਜਣ ਵਾਲੇ ਕੱਪੜੇ ਹੁੰਦੇ ਨੇ ਜੀ, ਉਹਨਾਂ ਦੀ ਪਲੇਟ ਥੋੜ੍ਹੀ ਜਿਹੀ ਪੈ ਜਾਂਦੀ ਹੈ, ਵੀ ਦੋਨੋਂ ਸਾਈਡ ਲੀਰ ਲੱਗ ਜਾਂਦੀ ਹੈਗੀ, ਉਹ ਇਹਦੇ ਵਿੱਚ ਫੋਲਡ ਕਰਕੇ ਲਾਉਣੀ ਪੈਂਦੀ ਹੈਗੀ। ਉਹਦੀ ਵੀ ਆਪਾਂ ਵੀਡੀਓ ਪਾ ਦਾਂਗੇ। ਨਾਰਮਲ ਪਲੇਟਾਂ ਦੇ ਨੀਚੇ ਇਸੇ ਤਰੀਕੇ ਨਾਲ ਲੱਗਦੀ ਹੈ ਜੀ, ਜਿਹੜੀ ਆਪਾਂ ਨੀਚੇ ਕੱਪੜਾ ਲਾ ਕੇ ਪਲੇਟ ਪਾਉਂਦੇ ਹਾਂ। ਇਹਦੇ ਨਾਲ ਇਹ ਹੁੰਦਾ ਜੀ, ਜੇ ਕਈ ਵਾਰੀ ਪਲੇਟ ਵੀ ਛਿੱਜਦੀ ਵਗੈਰਾ ਗੀ, ਤਾਂ ਉੱਥੋਂ ਆਪਣੇ ਵੀ ਗਲੀਆਂ ਜਿਹੀਆਂ ਨਹੀਂ ਬਣਦੀਆਂ।
ਇਸ ਕਰਕੇ ਪਲੇਟਾਂ ਦੇ ਨੀਚੇ ਜਿਹੜਾ ਕੱਪੜਾ ਗਾ ਉਹ ਲਾਇਆ ਜਾਂਦਾ ਗਾ। ਇਸ ਤੋਂ ਬਾਅਦ ਜੀ ਆਪਾਂ ਗਲਾ ਬਣਾਵਾਂਗੇ। ਇਹ ਦੇਖ ਸਕਦੇ ਹੋ ਤੁਸੀਂ, ਮੈਂ ਮਾਰਕਰ ਨਾਲ ਨਿਸ਼ਾਨ ਲਾਇਆ ਗਾ। ਜਿਵੇਂ ਕਿ ਵੀ ਚੌੜ ਆਪਣਾ ਮਸ਼ੀਨ ਦਾ ਇੱਕ ਜਿਹੜਾ ਪੈਰ ਹੁੰਦਾ ਗਾ ਥੋੜ੍ਹਾ ਜਿਹਾ ਪਤਲਾ ਹੁੰਦਾ, ਇੱਕ ਥੋੜ੍ਹਾ ਜਿਹਾ ਚੌੜਾਈ 'ਚ ਹੁੰਦਾ ਗਾ। ਉਹ ਚੌੜਾਈ ਵਾਲੇ ਪੈਰ ਜਿੰਨਾ ਕੁ ਆਪਾਂ ਨੇ ਮਾਰਜਨ ਰੱਖਣਾ ਗਾ ਅਤੇ ਬਿਲਕੁਲ ਇੱਕੋ ਦਮ ਬੰਦ ਨਹੀਂ ਕਰਨਾ ਜੀ। ਇਹ ਤੁਸੀਂ ਹੁਣ ਪਲੇਟ ਦੇਖ ਸਕਦੇ ਹੋ, ਜਿਵੇਂ ਕਿ ਇਹ 'ਤੇ ਆਪਾਂ ਨੇ ਪ੍ਰੈਸ ਵੀ ਨਹੀਂ ਕੀਤੀ ਹੈਗੀ, ਹੱਥ ਨਾਲ ਮੈਂ ਤੁਹਾਨੂੰ ਕਰਕੇ ਦਿਖਾਇਆ, ਕੋਈ ਇਹਦੇ ਵਿੱਚ ਐਵੇਂ ਬੁਲਬੁਲੇ ਜਿਹੇ ਨਹੀਂ ਬਣ ਰਹੇ। ਜੇਕਰ ਤੁਹਾਡੀ ਪਲੇਟ ਨਹੀਂ ਸਹੀ ਤਰੀਕੇ ਨਾਲ ਹੋਊਗੀ ਨਾ, ਉਹਦੇ ਵਲ ਐਂ ਲੱਗੂਗਾ ਜਿਵੇਂ ਆਪਾਂ ਨੇ ਵਲ ਪਾਏ ਹੁੰਦੇ ਨੇ, ਵੀ ਨਾ ਕਿ ਪਲੇਟ ਪਾਈ ਹੁੰਦੀ ਹੈਗੀ। ਮੈਂ ਵੀਡੀਓ ਇਸੇ ਲਈ ਹੌਲੀ ਹੌਲੀ ਬਣਾ ਰਹੀ ਹਾਂ ਜੀ, ਕਈ ਦਿਨਾਂ ਬਾਅਦ, ਵੀ ਕਈ ਵਾਰੀ ਇਹ ਹੋ ਜਾਂਦਾ ਗਾ ਵੀ ਨਹੀਂ ਟਾਈਮ ਲੱਗਦਾ ਵੀਡੀਓ ਬਣਾਉਣ ਦਾ, ਇਸ ਕਰਕੇ ਜੀ 2-3 ਦਿਨਾਂ ਬਾਅਦ ਵੀਡੀਓ ਆਉਂਦੀ ਆ ਆਪਣੀ। ਮੈਂ ਕੋਸ਼ਿਸ਼ ਤਾਂ ਕਰਦੀ ਹੁੰਦੀ ਹਾਂ ਵੀ ਡੇਲੀ ਵੀਡੀਓ ਬਣਾਵਾਂ। ਅਤੇ ਇਹ ਦੇਖੋ ਜੀ, ਹੁਣ ਆਪਾਂ ਨੇ ਗਲੇ 'ਤੇ ਜਿੱਥੇ ਨਿਸ਼ਾਨ ਲਾਇਆ ਸੀ ਉੱਥੋਂ ਕਟਿੰਗ ਕਰਨਾ ਅਤੇ ਇਹਦੇ ਸੈਂਟਰ 'ਚ ਪੈਰ ਪੈਰ ਦੀ ਸਿਲਾਈ ਲਾਉਣੀ ਹੈਗੀ। ਇਹਦੇ ਨਾਲ ਜਿਹੜਾ ਆਪਣਾ ਗਲੇ ਦੀ ਚੌੜਾਈ ਘੱਟ ਜੂਗੀ। ਕਦੇ ਵੀ ਰੈਡੀਮੇਡ ਗਲਾ ਐਵੇਂ ਚੱਕ ਕੇ ਨਾ ਪਾਓ, ਉਹਦੀ ਚੌੜਾਈ ਵੀ ਨਾਪੋ ਵੀ ਚੌੜਾਈ ਕਿੰਨੀ ਹੈਗੀ। ਜਿਹੜਾ ਆਪਾਂ ਜ਼ਿਆਦਾ ਚੌੜਾ 5.5 ਇੰਚ ਚੌੜਾ ਜੇਕਰ ਗਲਾ ਪਾ ਦਾਂਗੇ ਤਾਂ ਆਪਣੇ ਉਹਦੇ ਗਲਾ ਜਿਹੜਾ ਸਾਈਡਾਂ 'ਤੇ ਮੋਢੇ ਵੱਲ ਨੂੰ ਗਿਰੀ ਜਾਊਗਾ, ਜਿਹੜਾ ਕਿ ਬਹੁਤ ਵੀ ਭੈੜਾ ਲੱਗਦਾ ਗਾ। ਦੇਖੋ ਜੀ, ਹੁਣ ਸਾਰੇ ਸ਼ੇਪਾਂ ਦੇ ਗਲੇ ਜਿਹੜੇ ਕਟਿੰਗ ਕੀਤੇ ਹੋਏ ਮਿਲ ਜਾਂਦੇ ਨੇ। ਹੁਣ ਮੈਂ ਵੀ ਸ਼ੇਪ ਵੀ ਲੈ ਕੇ ਆਈ ਹਾਂ, ਚੌਰਸ ਵੀ ਲੈ ਕੇ ਆਈ ਹਾਂ, ਸਵੀਟ ਹਾਰਟ ਗਲਾ ਵੀ ਲੈ ਕੇ ਆਈ ਆਂਗੀ ਅਤੇ ਇੱਕ ਵੀ ਸ਼ੇਪ 'ਚ ਹੋਰ ਸ਼ੇਪ ਆਈ ਹੈਗੀ, ਉਹ ਵੀ ਲੈ ਕੇ ਆਈ ਹਾਂ। ਰੈਡੀਮੇਡ ਗਲਿਆਂ ਦਾ ਇਹ ਫਾਇਦਾ ਜੀ, ਜਦੋਂ ਆਪਾਂ ਬੁਕਰਮ ਤੋਂ ਗਲਾ ਕੱਟ ਕਰਦੇ ਹਾਂ ਤਾਂ ਬਹੁਤ ਸਾਰਾ ਜਿਹੜਾ ਉਹਦੇ ਸਾਈਡਾਂ ਤੋਂ ਉਤਰਦਾ ਉਹ ਵੇਸਟ ਜਾਂਦਾ ਗਾ। ਇਸ ਲਈ ਰੈਡੀਮੇਡ ਗਲਿਆਂ ਦਾ ਵੀ ਆਪਣੇ ਕੱਟ ਕਰਨ ਨਾਲੋਂ ਫਾਇਦਾ ਗਾ। ਨਹੀਂ ਵੀ ਜਿਹੜਾ ਉਹਦਾ ਬੁਕਰਮ ਦਾ ਪੀਸ ਹੁੰਦਾ ਜਿਹੜਾ ਵਾਧੂ ਬਚ ਜਾਂਦਾ ਗਾ, ਉਹ ਆਪਣਾ ਵੇਸਟ 'ਚ ਹੀ ਜਾਂਦਾ ਗਾ। ਇਸ ਲਈ ਰੈਡੀਮੇਡ ਗਲੇ ਜ਼ਿਆਦਾ ਵਰਤਦੀ ਹਾਂ ਮੈਂ। ਜੇਕਰ ਕੋਈ ਡਿਜ਼ਾਇਨ ਵਾਲਾ ਵੀ ਗਲਾ ਬਣਾਉਣਾ ਹੋਵੇ, ਉਹ ਮੈਂ ਬੁਕਰਮ ਤੋਂ ਗਲਾ ਕਟਿੰਗ ਕਰਦੀ ਹੈਗੀ। ਨਹੀਂ ਨੋਰਮਲ ਗੋਲ ਸਿੰਪਲ ਵੀ ਸ਼ੇਪ ਗੋਲ ਗਲੇ, ਉਹ ਤਾਂ ਮੈਂ ਰੈਡੀਮੇਡ ਹੀ ਲੈ ਕੇ ਆਉਂਦੀ ਹਾਂ ਜੀ, ਉਹਨਾਂ ਦੀ ਸੈਟਿੰਗ ਕਰਕੇ ਪਾ ਦਿੰਦੀ ਹਾਂ। ਇਸ ਤਰੀਕੇ ਨਾਲ ਜੀ ਪਹਿਲਾਂ ਆਪਾਂ ਨੇ ਕੋਈ ਵੀ ਜਿਹੜਾ ਫਾਲਤੂ ਕੱਪੜਾ ਉਹ ਲੈ ਲੈਣਾ, ਉਹ 'ਤੇ ਆਪਾਂ ਗਲਾ ਜੜਨਾ। ਇਹ ਦੇਖੋ ਜੀ, ਆਪਾਂ ਨੇ ਪ੍ਰੈਸ ਨਾਲ ਵੀ ਜੜ ਸਕਦੇ ਸੀਗੇ, ਪਰ ਮੈਂ ਮਸ਼ੀਨ 'ਤੇ ਤੁਹਾਨੂੰ ਦੱਸ ਰਹੀ ਹਾਂ। ਆਪਾਂ ਨੇ ਗਲੇ ਦੇ ਅੰਦਰਲੀ ਸਾਈਡ ਬਿਲਕੁਲ ਕਿਨਾਰੇ 'ਤੇ ਇੱਕ ਸਿਲਾਈ ਲਾ ਲੈਣੀ ਹੈਗੀ। ਇਹਨੂੰ ਗਲੇ ਨੂੰ ਜਿਹੜਾ ਕੱਪੜੇ ਨਾਲ ਅਟੈਚ ਕਰ ਲੈਣਾ ਪਹਿਲਾਂ। ਹੁਣ ਆਪਾਂ ਦੂਸਰੀ ਸਾਈਡ ਤੋਂ ਫੇਰ ਇਹਦੇ ਸੈਂਟਰ 'ਚ ਆਵਾਂਗੇ। ਕਦੇ ਵੀ ਇਹ ਸਾਈਡ ਤੋਂ ਉੱਪਰ ਨੂੰ ਨਾ ਜਾਓ। ਜਦੋਂ ਤੁਸੀਂ ਇਹ ਸਾਈਡ ਤੋਂ ਦੁਬਾਰਾ ਉੱਪਰ ਨੂੰ ਜਾਓਗੇ ਤਾਂ ਤੁਹਾਡਾ ਕੱਪੜਾ ਥੋੜ੍ਹਾ ਬਹੁਤਾ ਹਿੱਲ ਜਾਂਦਾ ਗਾ, ਤਾਂ ਬਿਲਕੁਲ ਸਹੀ ਤਰੀਕੇ ਨਾਲ ਗਲਾ ਨਹੀਂ ਜੜਿਆ ਜਾਂਦਾ। ਮੈਂ ਹਮੇਸ਼ਾ ਦੋਨੋਂ ਸਾਈਡਾਂ ਤੋਂ, ਮੋਢੇ ਵਾਲੀ ਸਾਈਡ ਤੋਂ ਸੈਂਟਰ 'ਚ ਆਉਂਦੀ ਹੁੰਦੀ ਹਾਂ ਜੀ। ਕਦੇ ਵੀ ਨੀਚੋਂ ਵੀ ਮੋਢੇ ਵਾਲੀ ਸਾਈਡ ਨੂੰ ਨਹੀਂ ਗਈ ਵੀ ਇੱਕੋ ਵਾਰ 'ਚ ਮਸ਼ੀਨ ਘੁਮਾ ਦਾਂ। ਇਹ ਬਿਲਕੁਲ ਸਹੀ ਤਰੀਕਾ ਜੀ। ਅਤੇ ਤੁਹਾਨੂੰ ਗਲਾ ਬਣਾਉਣ ਦਾ ਸੌਖਾ ਤਰੀਕਾ ਵੀ ਦੱਸਾਂਗੇ ਅੱਗੇ, ਵੀਡੀਓ 'ਤੇ ਬਣੇ ਰਹੋ ਜੀ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ।
ਕਿਉਂਕਿ ਕਈ ਵਾਰੀ ਜਿਹੜੀ ਕੋਈ ਆਪਾਂ ਮੇਨ ਗੱਲ ਕਰਦੇ ਹੁੰਦੇ ਆ, ਉਹ ਤੁਸੀਂ ਅੱਗੇ ਸਕਿੱਪ ਕਰਕੇ ਦੇਖ ਲੈਂਦੇ ਹੋ, ਤੁਹਾਡੀ ਫਿਰ ਸਮਝ 'ਚ ਨਹੀਂ ਆਉਂਦਾ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਹੁਣ ਗਲਾ ਆਪਾਂ ਜੜਨ ਤੋਂ ਬਾਅਦ ਜੀ ਅੱਧਾ ਅੱਧਾ ਕੁ ਇੰਚ ਕੱਪੜਾ ਕੋਲੇ ਛੱਡ ਕੇ ਆਪਾਂ ਨੇ ਸਾਈਡਾਂ ਤੋਂ ਕਟਿੰਗ ਕਰਤੀ ਜਿਹੜਾ ਫਾਲਤੂ ਕੱਪੜਾ ਸੀ। ਹੁਣ ਆਪਾਂ ਇਹਨੂੰ ਅੰਦਰ ਫੋਲਡ ਕਰ ਲਾਂਗੇ। ਗਲੇ ਨੂੰ ਜਿਹੜਾ ਨੀਚੇ ਵਾਲੀ ਸਾਈਡ ਰੱਖ ਲਾਂਗੇ, ਕੱਪੜੇ ਵਾਲੀ ਸਾਈਡ ਉੱਪਰ ਰੱਖ ਲਾਂਗੇ। ਇਹ ਦੇਖੋ ਜੀ, ਹੁਣ ਆਪਾਂ ਅੰਦਰ ਜਿਹੜਾ ਜਿਵੇਂ ਗਲੇ ਦੀ ਸ਼ੇਪ ਆ ਉਹਦੇ ਹਿਸਾਬ ਨਾਲ ਅੰਦਰ ਫੋਲਡ ਕਰਦੇ ਜਾਣਾ ਤੇ ਇਹ ਸਿਲਾਈ ਵੀ ਆਪਾਂ ਥੋੜ੍ਹਾ ਜਿਹਾ ਕਿਨਾਰੇ ਤੋਂ ਸੂਤ ਭਰ ਅੰਦਰ ਰੱਖ ਕੇ ਲਾ ਲਾਂਗੇ। ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਹੈਗਾ ਵੀ ਜਿੰਨੀ ਕੁ ਜਗ੍ਹਾ ਛੱਡੀ ਹੈ, ਉਨੀ ਕੁ ਜਗ੍ਹਾ ਛੱਡ ਕੇ ਤੁਸੀਂ ਇਹ ਸਿਲਾਈ ਜਿਹੜੀ ਲਾ ਸਕਦੇ ਹੋ। ਇਹਦੇ ਨਾਲ ਜਿਹੜਾ ਆਪਣਾ ਗਲੇ ਦਾ ਕੱਪੜਾ ਅੰਦਰ ਨੂੰ ਫੋਲਡ ਹੋ ਗਿਆ, ਆਪਣੀ ਤਰਪਾਈ ਵੇਲੇ ਸੌਖਾ ਰਹਿ ਜੂਗਾ ਆਪਾਂ ਨੂੰ। ਤੇ ਪ੍ਰੈਸ ਨਾਲ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ ਜੀ, ਪਰ ਇਹ ਹੈਗਾ ਵੀ ਆਪਾਂ ਨੂੰ ਥੋੜ੍ਹੇ ਥੋੜ੍ਹੇ ਕੰਮ ਲਈ ਪ੍ਰੈਸ ਗਰਮ ਕਰਨਾ ਵੀ ਔਖਾ ਲੱਗਦਾ। ਜਦੋਂ ਆਪਾਂ ਮਸ਼ੀਨ 'ਤੇ ਬੈਠੇ ਹੁੰਦੇ ਹਾਂ, ਇਹ ਹੁੰਦਾ ਗਾ ਵੀ ਇਹ ਤਾਂ ਕੰਮ ਆਪਾਂ ਮਸ਼ੀਨ ਨਾਲ ਹੀ ਕਰ ਲੈਂਦੇ ਹਾਂ। ਇਸ ਤਰੀਕੇ ਨਾਲ ਜੀ ਇਹਦੇ ਆਪਾਂ ਸਾਰੇ ਸਿਲਾਈ ਲਾ ਲੈਣੀ ਹੈ। ਹੁਣ ਆਪਾਂ ਤੁਹਾਨੂੰ ਗਲਾ ਬਿਲਕੁਲ ਵੀ ਸੈਂਟਰ 'ਚ ਕਿਵੇਂ ਸਹੀ ਤਰੀਕੇ ਨਾਲ ਜੜਨ ਦਾ ਤਰੀਕਾ ਦੱਸਦੇ ਹਾਂ। ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਾਂ ਗਲਾ ਜੜਦੇ ਆਂਗੇ ਕੁੜਤੀ ਨਾਲ, ਉਹ ਗਲਾ ਟੇਢਾ ਚਲਿਆ ਜਾਂਦਾ, ਇੱਕ ਸਾਈਡ ਦਾ ਜਿਹੜਾ ਮੋਢਾ ਹੁੰਦਾ ਗਾ ਉਹ ਵੱਧ ਰਹਿ ਜਾਂਦਾ, ਇੱਕ ਸਾਈਡ ਦਾ ਘੱਟ ਰਹਿ ਜਾਂਦਾ ਗਾ ਤੇ ਆਪਣੀ ਸਾਰੀ ਕੁੜਤੀ ਦੇ ਵਿੱਚ ਕਾਣ ਪੈ ਜਾਂਦਾ ਗਾ। ਆਪਾਂ ਨੇ ਦੇਖੋ ਜੀ ਕਰੀਜ਼ ਬਣਾ ਲਈ ਇਸ ਤਰੀਕੇ ਨਾਲ। ਕਾਟਨ 'ਤੇ ਤਾਂ ਆਪਾਂ ਹੱਥ ਨਾਲ ਆਰਾਮ ਨਾਲ, ਲਾਈਨਿੰਗ ਦੇ ਕੱਪੜੇ 'ਤੇ ਵੀ, ਕਾਟਨ 'ਤੇ ਵੀ ਆਪਾਂ ਆਰਾਮ ਨਾਲ ਇਸ ਤਰੀਕੇ ਨਾਲ ਕਰੀਜ਼ ਬਣਾ ਸਕਦੇ ਹਾਂ। ਇਹਦਾ ਆਪਾਂ ਬਿਲਕੁਲ ਸੈਂਟਰ ਕਰ ਲਿਆ ਗਲੇ ਦਾ। ਇਹ ਜ਼ਰੂਰੀ ਹੈ ਜੀ, ਤੁਹਾਡੇ ਗਲੇ ਦਾ ਸੈਂਟਰ ਹੋਣਾ ਚਾਹੀਦਾ। ਇਹ ਦੇਖੋ ਤੁਸੀਂ, ਕਰੀਜ਼ ਤੁਹਾਨੂੰ ਦਿਸ ਰਹੀ ਹੈ ਗਲੇ ਦੀ। ਆਪਾਂ ਇਸ ਤਰੀਕੇ ਨਾਲ ਦੇਖੋ ਕਰੀਜ਼ ਬਣਾਈ ਆ। ਹੁਣ ਇੱਥੋਂ ਜਿੱਥੋਂ ਆਪਾਂ ਕਰੀਜ਼ ਬਣਾਈ ਸੀ, ਉੱਥੋਂ ਕਟਿੰਗ ਕਰਤੀ। ਆਪਾਂ ਨੇ ਅੱਧਾ ਕੁ ਇੰਚ, ਪੌਣਾ ਕੁ ਇੰਚ ਕੱਪੜਾ ਜਿਹੜਾ ਉੱਪਰ ਛੱਡ ਲਿਆ। ਇਸੇ ਤਰੀਕੇ ਨਾਲ ਆਪਣੀ ਫਰੰਟ ਪੱਲਾ ਲੈ ਲੈਣਾ ਜੀ ਆਪਾਂ ਨੇ। ਉਹ 'ਤੇ ਆਪਣੀ ਜਦੋਂ ਕਟਿੰਗ ਕੀਤੀ ਹੋਈ ਆ, ਉਦੋਂ ਕਰੀਜ਼ ਬਣੀ ਹੋਈ ਹੈਗੀ। ਇਹ ਤੁਸੀਂ ਦੇਖ ਸਕਦੇ ਹੋ ਜੀ। ਇਹਦੀ ਵੀ ਆਪਾਂ ਕਰੀਜ਼ ਲੈ ਲੈਣੀ ਹੈ ਤੇ ਇੱਥੋਂ ਹੀ ਆਪਾਂ ਨੇ ਕੈਂਚੀ ਨਾਲ ਕੁੜਤੀ ਦਾ ਕੱਪੜਾ ਕੱਟ ਲੈਣਾ। ਇਹ ਵੀ ਆਪਾਂ ਜੇਕਰ 7 ਇੰਚ ਦਾ ਗਲਾ ਤਾਂ ਆਈਡੀਏ ਨਾਲ 5.5 ਇੰਚ, 6 ਇੰਚ ਤੱਕ ਤੁਸੀਂ ਕਟਿੰਗ ਕਰ ਲਿਓ, ਵੀ ਜ਼ਿਆਦਾ ਨਾ ਕਰਿਓ, ਕਿਤੇ ਇਹ ਨਾ ਹੋਵੇ ਤੁਹਾਡੇ ਗਲੇ ਤੋਂ ਵੀ ਨੀਚੇ ਕੱਪੜਾ ਲੰਘ ਜੇ। ਤੇ ਹੁਣ ਆਪਾਂ ਨੇ ਜੀ ਇਹ ਗਲਾ ਜਿਹੜਾ ਇਹਦੀ ਸਿੱਧੀ ਸਾਈਡ ਰੱਖ ਦੇਣਾ, ਕਿਉਂਕਿ ਅੰਦਰ ਨੂੰ ਫੋਲਡ ਹੋ ਜਾਊਗਾ ਇਹ। ਤੇ ਆਪਾਂ ਨੇ ਜਿਹੜਾ ਉੱਪਰੋਂ ਵੀ ਕੱਪੜਾ ਇਕਸਾਰ ਕਰ ਲੈਣਾ, ਜਿਹੜੇ ਆਪਾਂ ਨੇ ਕੱਟ ਲਾਏ ਸੀ ਕੱਟਾਂ ਤੋਂ ਵੀ ਕੱਪੜਾ ਇਕਸਾਰ ਕਰ ਲੈਣਾ। ਇਹਦੇ ਨਾਲ ਆਪਣਾ ਗਲਾ ਸਾਈਡਾਂ ਤੇ ਵੀ ਵੱਧ ਘੱਟ ਨਹੀਂ ਕਿਤੋਂ ਰਹੂਗਾ, ਬਰਾਬਰ ਹੋ ਗਿਆ ਜੀ। ਦੇਖੋ, ਜੇਕਰ ਤੁਸੀਂ ਸਿਲਾਈ ਵੀ ਲਾਉਂਗੇ ਤਾਂ ਵੀ ਤੁਹਾਨੂੰ ਨੀਚੇ ਵਾਲਾ ਕੱਪੜਾ ਕੁੜਤੀ ਵਾਲਾ ਦਿਸਣਾ ਨਹੀਂ ਹੈਗਾ। ਸਿਲਾਈ ਵੀ ਥੋੜ੍ਹੀ ਬਹੁਤੀ ਉਨੀ ਇੱਕੀ ਇੱਧਰ ਉੱਧਰ ਹੋ ਜਾਂਦੀ ਹੈ, ਪਰ ਇਸ ਤਰੀਕੇ ਨਾਲ ਗਲਾ ਨਾ ਇੱਧਰ ਹੋਊਗਾ ਤੁਹਾਡਾ, ਨਾ ਉੱਧਰ ਹੋਊਗਾ, ਬਿਲਕੁਲ ਇਕਸਾਰ ਜਾਊਗਾ। ਤੇ ਇਹਦੇ ਆਪਾਂ ਬੁਕਰਮ ਤੇ ਜਿਹੜਾ ਗਲਾ ਨਹੀਂ ਬੁਕਰਮ ਤੇ ਆਪਾਂ ਨੇ ਜਿਹੜੀ ਇਹ ਮਸ਼ੀਨ ਹੈ ਇਹ ਨਹੀਂ ਚੜਾਉਣੀ, ਇਹਦੇ ਨੀਚੇ ਨੀਚੇ ਕਿਨਾਰੇ ਤੇ ਸਿਲਾਈ ਲਾ ਦਾਂਗੇ। ਇਹਦੀ ਸਿਲਾਈ ਵੀ ਜੀ ਆਪਾਂ ਇੱਥੋਂ ਸ਼ੁਰੂ ਕਰਕੇ, ਮੋਢੇ ਵੱਲੋਂ ਸ਼ੁਰੂ ਕਰਕੇ ਗਲੇ ਦੇ ਸੈਂਟਰ 'ਚ ਲਿਆ ਕੇ ਇਹਨੂੰ ਮਸ਼ੀਨ ਨੂੰ ਬੰਦ ਕਰ ਦਾਂਗੇ, ਫਿਰ ਆਪਾਂ ਦੂਸਰੀ ਸਾਈਡ ਤੋਂ ਲਿਆਵਾਂਗੇ। ਸਹੀ ਤਰੀਕੇ ਨਾਲ ਗਲਾ ਜੜਨ ਦਾ ਤਰੀਕਾ ਇਹੀ ਹੈ ਜੀ। ਜੇਕਰ ਤੁਸੀਂ ਇਹਨੂੰ ਮਸ਼ੀਨ ਨੂੰ ਐਵੇਂ ਉੱਪਰ ਨੂੰ ਲੈ ਕੇ ਜਾਓਗੇ ਤਾਂ ਤੁਹਾਡਾ ਐਟੋਮੈਟਿਕ ਹੀ ਆਪਣਾ ਹੁੰਦਾ ਗਾ, ਜਿਵੇਂ ਹੱਥ ਨਾਲ ਆਪਣਾ ਜਿਵੇਂ ਜਿਵੇਂ ਮਸ਼ੀਨ ਜਾਈ ਜਾਊਗੀ ਕੱਪੜਾ ਉੱਪਰ ਨੂੰ ਵਧੀ ਜਾਊਗਾ ਤੇ ਆਪਣਾ ਗਲੇ 'ਚ ਕਾਣ ਪੈ ਸਕਦਾ। ਇਸ ਤਰੀਕੇ ਨਾਲ ਆਪਣਾ ਕਿਸੇ ਵੀ ਸਾਈਡ ਤੇ ਗਲਾ ਜਾਊਗਾ ਨਹੀਂ ਤੇ ਤੁਹਾਡੀ ਕੁੜਤੀ 'ਚ ਕੋਈ ਕਾਣ ਨਹੀਂ ਪਊਗਾ। ਕਈ ਵਾਰੀ ਇਹ ਹੋ ਜਾਂਦਾ ਜੇ ਇੱਥੋਂ ਆਪਣਾ ਕੋਈ ਕਾਣ ਪੈ ਗਿਆ ਤਾਂ ਆਪਣੀ ਕੁੜਤੀ ਹੈ ਜਿਹੜੀ ਸਾਈਡਾਂ ਤੋਂ ਇੱਕ ਸਾਈਡ ਜਾਈ ਜਾਂਦੀ ਹੈਗੀ। ਇਹਦੇ ਲਈ ਇਹ ਹੱਲ ਜ਼ਰੂਰੀ ਹੈ ਜੀ। ਹੁਣ ਦੇਖੋ ਆਪਾਂ ਨੇ ਦੂਸਰੀ ਸਾਈਡ ਤੋਂ ਨੀਚੇ ਨੂੰ ਆ ਜਾਣਾਗਾ। ਇਹ ਕੱਟ ਤੇ ਆਪਾਂ ਨੇ ਕੱਪੜਾ ਜਿਹੜਾ ਬਿਲਕੁਲ ਇਕਸਾਰ ਰੱਖਣਾ ਜੀ, ਵੀ ਥੋੜ੍ਹਾ ਜਿਹਾ ਨਹੁੰ ਜਿੰਨਾ ਵੀ ਆਪਣਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ ਕੱਪੜਾ। ਇਸੇ ਲਈ ਮੈਂ ਮਸ਼ੀਨ ਹੌਲੀ ਹੌਲੀ ਚਲਾ ਕੇ ਤੁਹਾਨੂੰ ਦੱਸ ਰਹੀ ਹੈਗੀ। ਇੱਥੋਂ ਤੁਸੀਂ ਦੇਖੋ ਦੋਨੋਂ ਕੱਪੜੇ, ਧਾਗਾ ਵੀ ਇੱਕ ਇੱਧਰ ਉੱਧਰ ਨਹੀਂ ਹੈਗਾ। ਇਸ ਤਰੀਕੇ ਨਾਲ ਤੁਸੀਂ ਗਲਾ ਜਿਹੜਾ ਜੜਨਾ ਗਾ। ਕਿਸੇ ਵੀ ਸ਼ੇਪ ਦਾ ਗਲਾ, ਵੀ ਸ਼ੇਪ ਹੈ ਭਾਵੇਂ ਕੋਈ ਵੀ ਹੋਰ ਚੌਰਸ ਹੈ, ਇਹਦਾ ਤੁਸੀਂ ਸੈਂਟਰ ਕਰਕੇ ਐਵੇਂ ਕਟਿੰਗ ਕਰਕੇ ਗਲਾ ਬਣਾਉਣਾ ਗਾ। ਕੋਈ ਵੀ ਸਾਈਜ਼ ਹੈ, ਕੋਈ ਵੀ ਸ਼ੇਪ ਹੈਗੀ, ਇਹਦੇ ਨਾਲ ਤੁਹਾਡਾ ਬਿਲਕੁਲ ਸੈਂਟਰ 'ਚ ਗਲਾ ਜੜਿਆ ਜਾਊਗਾ। ਕੋਈ ਤੁਹਾਡਾ ਇਹ ਨਹੀਂ ਹੋਊਗਾ ਵੀ ਇੱਕ ਸਾਈਡ ਤੋਂ ਟੇਢਾ ਵਗ ਗਿਆ ਜਾਂ ਇੱਕ ਸਾਈਡ ਕੱਪੜਾ ਵੱਧ ਹੋ ਗਿਆ ਰਹਿ ਗਿਆ, ਇੱਕ ਸਾਈਡ ਘੱਟ ਰਹਿ ਗਿਆ। ਬਿਲਕੁਲ ਜਿਹੜਾ ਤੁਹਾਡਾ ਇਕਸਾਰ ਗਲਾ ਰਹੂਗਾ। ਹੁਣ ਆਪਾਂ ਨੇ ਜੀ ਜਿਹੜਾ ਅੰਦਰਲਾ ਕੱਪੜਾ ਗਾ, ਇਹ ਅੱਧਾ ਅੱਧਾ ਕੁ ਇੰਚ ਦਾ ਕੱਪੜਾ ਛੱਡ ਕੇ ਫਾਲਤੂ ਸਿਲਾਈਆਂ ਵਾਲਾ ਦੇ ਲਈ ਤੇ ਅੰਦਰੋਂ ਕਟਿੰਗ ਕਰ ਦੇਣੀ ਹੈਗੀ ਇਹਦੀ। ਇਹ ਦੇਖੋ ਜੀ, ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਹੈਗਾ, ਉਨਾ ਕੁ ਮਾਰਜਨ ਛੱਡ ਕੇ ਤੁਸੀਂ ਇਹਦੀ ਕਟਿੰਗ ਕਰ ਦਿਓ, ਕਿਉਂਕਿ ਜੇ ਤੁਸੀਂ ਇਹਦੇ ਵਿੱਚ ਇੰਚ 1.5 ਇੰਚ ਕੱਪੜਾ ਛੱਡੋਗੇ ਤਾਂ ਆਪਣੇ ਗਲੇ ਦੀ ਜਿਹੜੀ ਫਿਨਿਸ਼ਿੰਗ ਨਹੀਂ ਆਉਂਦੀ ਜਦੋਂ ਫੋਲਡ ਕਰਦੇ ਆਪਾਂ। ਤੇ ਆਪਾਂ ਨੇ ਛੋਟੇ ਛੋਟੇ ਜਿਹੜੇ ਕੱਟ ਲਾ ਦੇਣੇ ਨੇ ਜੀ, ਬਸ ਕੱਟ ਦਾ ਇੰਨਾ ਕੁ ਧਿਆਨ ਰੱਖਿਓ ਵੀ ਆਪਣੀ ਸਿਲਾਈ ਨਾ ਕਟੇ। ਇਹ ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਇਹ 'ਤੇ ਕੱਟ ਲਾਤੇ ਤੇ ਹੁਣ ਆਪਾਂ ਗਲੇ ਨੂੰ ਅੰਦਰ ਨੂੰ ਮੋੜ ਦਾਂਗੇ, ਜਿਵੇਂ ਕਿ ਗਲਾ ਵੀ ਬਣਦਾ ਗਾ। ਇਹ ਆਪਣਾ ਗਲਾ ਫਰੰਟ ਵਾਲਾ ਬਣ ਕੇ ਤਿਆਰ ਹੈ ਜੀ। ਕੱਲ੍ਹ ਨੂੰ ਆਪਾਂ ਪਿਛਲਾ ਗਲਾ ਬਣਾਉਣਾ ਗਾ ਤੇ ਸਾਈਡ ਸਿਲਾਈ ਲਾਉਣੀ ਹੈ, ਤੀਰੇ ਦੀ ਸਿਲਾਈ ਲਾਉਣੀ ਹੈ। 2-3 ਦਿਨਾਂ 'ਚ ਆਪਾਂ ਕੁੜਤੀ ਜਿਹੜੀ ਕੰਪਲੀਟ ਕਰ ਲਾਂਗੇ ਜੀ। ਇਹ ਤੁਸੀਂ ਇਹਨੂੰ ਲਿਖ ਵੀ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸ ਰਹੀ ਹਾਂ, ਤੇ ਜੇਕਰ ਤੁਹਾਨੂੰ ਲਿਖਿਆ ਹੋਇਆ ਤਰੀਕਾ ਵੀ ਚਾਹੀਦਾ ਗਾ, ਉਹ ਵੀ ਆਪਾਂ ਵੀਡੀਓ ਨਾਲ ਅਪਲੋਡ ਕਰ ਦਿਆ ਕਰਾਂਗੇ।
ਹੁਣ ਦੇਖੋ ਜੀ, ਆਪਾਂ ਮਸ਼ੀਨ ਦਾ ਜਿਹੜਾ ਵਖਾ ਗਾ ਉਹ ਪੂਰਾ ਵੱਡਾ ਕਰ ਲਿਆ, ਜਿੰਨਾ ਵੀ ਫੁੱਲ ਤੇ ਹੋ ਸਕਦਾ ਉਨਾ ਕਰ ਲਿਆ। ਤੇ ਆਪਾਂ ਇਹਨੂੰ ਹੱਥ ਨਾਲ ਬਿਲਕੁਲ ਕਿਨਾਰੇ ਤੋਂ ਸਲਾਈਆਂ ਖਿੱਚ ਕੇ ਜਿਹੜਾ ਗਲਾ ਗਾ ਉਹ 'ਤੇ ਸਿਲਾਈ ਲਾ ਦਾਂਗੇ। ਇਹ ਕਿਉਂਕਿ ਇਹ ਹੈਗਾ ਵੀ ਤਰਪਾਈ ਕਰਨ ਲਈ ਬਿਲਕੁਲ ਠੀਕ ਰਹਿੰਦਾ ਗਾ। ਜੇਕਰ ਵੀ ਤੁਸੀਂ ਐਵੇਂ ਤਰਪਾਈ ਕਰ ਲਓਗੇ ਤਾਂ ਤੁਸੀਂ ਨਾ ਵੀ ਲਾਇਓ ਇਹ ਸਿਲਾਈ, ਪਰ ਜੇ ਵੀ ਇਹ ਹੈ ਵੀ ਮੈਂ ਤੁਹਾਨੂੰ ਨਵਾਂ, ਜਦੋਂ ਆਪਾਂ ਨਵਾਂ ਕੰਮ ਸਿੱਖਦੇ ਹਾਂ ਨਾ, ਤਾਂ ਸਾਰੀਆਂ ਸ਼ੇਪਾਂ ਆਪਣੀਆਂ ਬਿਲਕੁਲ ਸਹੀ ਹੋਣੀਆਂ ਚਾਹੀਦੀਆਂ ਨੇ। ਤਰਪਾਈ ਵੇਲੇ ਕਈ ਵਾਰੀ ਆਪਣਾ ਹੱਥ ਹਿੱਲ ਗਿਆ ਜਾਂ ਆਪਾਂ ਨੇ ਨਹੀਂ ਖਿੱਚ ਕੇ ਚੰਗੀ ਤਰ੍ਹਾਂ ਤਰਪਾਈ ਕਰੀ ਤਾਂ ਇੱਥੇ ਬੁਲਬੁਲੇ ਜਿਹੇ ਬਣਨੇ ਸ਼ੁਰੂ ਹੋ ਜਾਣਗੇ। ਤੇ ਇਹਨੂੰ ਆਪਾਂ ਬਿਲਕੁਲ ਸਾਫ਼ ਜੇ ਹੱਥ ਨਾਲ ਕਰਕੇ ਇਸ ਤਰੀਕੇ ਨਾਲ ਜੀ ਸਿਲਾਈ ਲਾ ਦਾਂਗੇ, ਆਪਣਾ ਗਲਾ ਫਰੰਟ ਬਣ ਕੇ ਤਿਆਰ ਹੈ। ਮੈਂ ਤੁਹਾਨੂੰ ਆਪਣੀ ਜਾਂ ਆਪਦੇ ਵੱਲੋਂ ਤਾਂ ਬਿਲਕੁਲ ਸੌਖਾ ਤਰੀਕਾ ਦੱਸਿਆ ਜੀ। ਤੁਸੀਂ ਇਹ ਤਰੀਕਾ ਜਿਹੜਾ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਧਿਆਨ ਨਾਲ ਤੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਤੇ ਲਾਈਕ ਵੀ ਕਰ ਦਿਆ ਕਰੋ ਜੀ। ਇਹ ਦੇਖੋ, ਤੁਸੀਂ ਪੁੱਠੇ ਪਾਸਿਓਂ ਵੀ ਆਪਣਾ ਗਲਾ ਦੇਖ ਸਕਦੇ ਹੋ ਵੀ ਕਿਤੇ ਵੀ ਵੱਧ ਘੱਟ ਜਾਂ ਵਲ ਨਹੀਂ ਹੈਗੇ। ਐਵੇਂ ਆਪਣਾ ਫਰੰਟ ਤੋਂ ਫਿਨਿਸ਼ਿੰਗ ਨਾਲ ਕੰਮ ਕਰਾਂਗੇ ਤਾਂ ਸੋਹਣਾ ਲੱਗੂਗਾ। ਅੱਜ ਦੀ ਵੀਡੀਓ 'ਚ ਇੰਨਾ ਕੁ ਜੀ, ਧੰਨਵਾਦ ਜੀ।